ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਅੱਜ ਦੂਸਰੇ ਦਿਨ ਸ਼ਾਂਤਪੂਰਵਕ ਤਰੀਕੇ ਨਾਲ ਭਰੀਆਂ ਗਈਆਂ ਨਾਮਜ਼ਦਗੀਆਂ। ਜਾਣਕਾਰੀ ਅਨੁਸਾਰ ਸਬ ਡਿਵੀਜ਼ਨ ਉਪ ਮੰਡਲ ਤਹਿਸੀਲ ਕੰਪਲੈਕਸ ਦੇ ਵਿੱਚ ਇਹ ਨਾਮਜ਼ਦਗੀਆਂ ਭਰੀਆਂ ਗਈਆਂ ਅਤੇ ਇਹਨਾਂ ਨੂੰ ਚਾਰ ਜ਼ੋਨਾਂ ਦੇ ਵਿੱਚ ਪੱਚੀ ਪਿੰਡਾਂ ਨੂੰ ਵੰਡਿਆ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਪ੍ਰਬੰਧਾਂ ਨੂੰ ਲੈ ਕੇ।
ਹਾਂ ਸਰ, ਅੱਜ ਨਾਮਜ਼ਦਗੀ ਦਾ ਦੂਸਰਾ ਦਿਨ ਹੈ ਜੀ, ਸੁਰੱਖਿਆ ਪ੍ਰਬੰਧ ਕਿਸ ਤਰ੍ਹਾਂ ਦੇ?
ਇੱਥੇ ਜਿਹੜੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ, ਪੱਕੇ ਤੌਰ ਤੇ ਡਿਊਟੀ ਲਾਈ ਗਈ ਹੈ। ਹਜੇ ਜਿਹੜਾ ਅੱਜ ਦੇ ਦਿਨ ਹਜੇ ਥੋੜਾ ਘੱਟ ਹੀ ਰਸ਼ ਹੈ, ਕੱਲ ਤੇ ਪਰਸੋਂ ਜ਼ਿਆਦਾ ਸੰਭਾਵਨਾ ਰਸ਼ ਹੋਣ।
ਅੱਛਾ, ਕਿਸੇ ਕੈਂਡੀਡੇਟ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ, ਬਿਲਕੁਲ ਵੀ ਨਹੀਂ। ਸਾਰੇ ਪ੍ਰਬੰਧ ਇਹਨਾਂ ਦੇ ਬੜੇ ਵਧੀਆ। ਇੱਥੇ ਸਾਡਾ ਸੁਰੱਖਿਆ ਦੇ ਮੁਲਾਜ਼ਮ ਵੀ ਲਗਾਤਾਰ ਲੱਗੇ ਹੋਏ।
ਹਾਂ, ਕਿੰਨੀ ਪੁਲਿਸ ਤਾਦਾਦ ਕੀਤੀ ਗਈ ਹੈ ਫਿਲਹਾਲ?
ਅਸੀਂ ਇੱਥੇ ਅ, ਕੁੱਲ ਛੇ ਮੁਲਾਜ਼ਮ ਇੱਥੇ ਲਾਏ ਆ, ਕਿਉਂਕਿ ਇੱਥੇ ਬਲਾ- ਇਕੱਲੇ ਬਲਾਕ ਸੰਮਤੀ ਜਿਹੜੇ ਜੈਤੋ ਹਲਕੇ ਦੇ, ਉਹਨਾਂ ਦੇ ਇੱਥੇ ਨਾਮਜ਼ਦਗੀ ਕਾਗਜ਼ ਦਾਖਲ ਹੋ ਰਹੇ ਆ। ਜਿਹੜੇ ਜ਼ਿਲ੍ਹਾ ਪਰਿਸ਼ਦ ਵਾਲੇ, ਉਹ ਫਰੀਦਕੋਟ ਦਾ।
ਠੀਕ ਹੈ sir, thank you sir.
Thank you.
ਹਾਂ ਸਰ, ਬਲਾਕ ਸੰਮਤੀ ਦੇ ਤੁਸੀਂ ਅੱਜ ਨਾਮਜ਼ਦਗੀ ਪੱਤਰ ਭਰਨ ਆਏ ਹੋ ਜੀ, ਹਾਂ ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਅੱਜ ਅਸੀਂ ਬਰਗਾੜੀ ਜ਼ੋਨ ਜਿਹੜਾ ਬਲਾਕ ਸੰਮਤੀ ਦਾ ਜਨਰਲ ਇਸਤਰੀ ਵਾਸਤੇ ਰਿਜ਼ਰਵ ਸੀਗਾ, ਉਹਦੇ 'ਚ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਉਹਨਾਂ ਦੇ ਫਾਰਮ ਫਾਈਲ ਕਰਿਆ। ਫਾਰਮ ਜੋ ਗੁਰਜੀਤ ਕੌਰ ਆ ਸਾਡੇ ਬਰਗਾੜੀ ਤੋਂ, ਜੋ ਪਹਿਲਾਂ ਸਰਪੰਚ ਵੀ ਰਹੇ ਆ, ਉਹਨਾਂ ਨੇ ਨੋਮੀਨੇਸ਼ਨ ਫਾਰਮ ਅੱਜ ਭਰੇ ਆ।
ਹਾਂ, ਜੇਕਰ ਗੱਲ ਕੀਤੀ ਜਾਏ ਪ੍ਰਬੰਧਾਂ ਦੀ ਤਾਂ ਸਰਕਾਰ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਲੱਗ ਰਹੇ ਤੁਹਾਨੂੰ ਜੀ?
ਪ੍ਰਬੰਧਾਂ ਦਾ ਤੁਸੀਂ ਮੈਂ ਪਹਿਲਾਂ ਵੀ ਜ਼ਿਕਰ ਕਰਿਆ ਵੀ ਸਾਰੇ ਤੁਸੀਂ ਖਬਰਾਂ ਦੇਖ ਰਹੇ ਹੋ, ਉੱਥੇ ਵੀ ਜਿਹੜੇ ਕੋਈ ਸਰਕਾਰ ਵੱਲੋਂ ਨੋਮੀਨੇਸ਼ਨ ਤੋਂ ਪਹਿਲਾਂ ਕੋਈ ਐਨ ਓ ਸੀ ਵਗੈਰਾ ਚਾਹੀਦੀ ਹੁੰਦੀ ਹੈ। ਅਸੀਂ ਜਦੋਂ ਬੀਡੀਓ ਦਫ਼ਤਰ ਜਾਂਦੇ ਹਾਂ ਤਾਂ ਉੱਥੇ ਕੋਈ ਸੈਕਟਰੀ ਜਾਂ ਹੁਣ ਤੁਸ- ਕਿਉਂਕਿ ਚੁੱਲ੍ਹਾ ਟੈਕਸ ਬੜਾ ਜ਼ਰੂਰੀ ਹੁੰਦਾ, ਉੱਥੋਂ ਮਿਲਦੇ ਹੀ ਨਹੀਂ ਕੋਈ। ਕੱਲ ਵੀ ਬ- ਬਰਾੜ ਸਾਹਿਬ ਨੇ ਤੁਸੀਂ ਦੇਖਿਆ ਹੋਣਾ, ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਰਹੇ ਆ, ਉਹਨਾਂ ਨੇ ਕੋਟਕਪੂਰੇ ਜਾ ਕੇ ਦੇਖਿਆ ਤਾਂ ਦਫ਼ਤਰ 'ਚ ਕੋਈ ਬੰਦਾ ਹੀ ਨਹੀਂ ਸੀ। ਇਹ ਥੋੜੀਆਂ ਪੇਪਰ ਤਿਆਰ ਕਰਨ ਵਾਸਤੇ ਜੋ ਸਰਕਾਰ ਤੋਂ ਜੋ ਕਾਗਜ਼ ਪ੍ਰਾਪਤ ਕਰਨੇ ਹੁ- ਹੁੰਦੇ ਆ, ਉਹਦੇ ਵਿੱਚ ਮੁਸ਼ਕਲਾਂ ਆ ਰਹੀਆਂ।
ਨਹੀਂ, ਸਰਕਾਰ ਨੇ ਤਾਂ ਅਨਾਉਂਸ ਕਰ ਹੀ ਦਿੱਤਾ ਵੀ ਤੁਸੀਂ ਐਫੀਡੇਵਿਟ ਦੇ ਸਕਦੇ ਹੋ ਜੀ।
ਸਰਕਾਰ ਨੇ ਅਨਾਉਂਸ, ਇਲੈਕਸ਼ਨ ਕਮਿਸ਼ਨ ਨੇ ਹਲੇ ਕੱਲ ਫਿਰ ਚਿੱਠੀ 'ਚ, ਕਿਉਂਕਿ ਜਦੋਂ ਡੀ ਸਾਹਿਬ ਨੂੰ ਮਿਲੇ ਅਸੀਂ ਸਾਰੇ ਜਾ ਕੇ, ਤਾਂ ਉਹਨਾਂ ਨੇ ਏਡੀ ਸਾਹਿਬ ਦੀ ਡਿਊਟੀ ਲਾਈ ਹੈ। ਕੱਲ ਸ਼ਾਮ ਨੂੰ ਉਹਨਾਂ ਨੇ ਕਰਿਆ ਵੀ ਜੇ ਕੋਈ ਤੁਹਾਨੂੰ ਪੇਪਰ ਨਹੀਂ ਮਿਲਦੇ ਤਾਂ ਉਹਨੂੰ ਤੁਸੀਂ ਐਫੀਡੇਵਿਟ ਦੇ ਸਕਦੇ ਆ।
ਅੱਛਾ, ਤੁਸੀਂ ਹੁਣ ਕਾਗਜ਼ ਭਰੇ ਹੈ ਜੀ ਤੇ ਤੁਹਾਨੂੰ ਕੋਈ ਮੁਸ਼ਕਲ ਆਈਆਂ ਜੀ ਇੱਥੇ?
ਨਹੀਂ, ਹਲੇ ਤਾਂ ਪਹਿਲਾਂ ਅ, ਕੋਈ ਪਹਿਲਾਂ ਹੀ ਨੋਮੀਨੇਸ਼ਨ ਫਾਰਮ ਸੀ, ਹਲੇ ਕੋਈ ਉਸ ਤਰ੍ਹਾਂ ਨ- ਨਹੀਂ ਆਇਆ, ਪਰ ਉਹ ਆਇਆ ਵੀ ਚਲੋ ਹੁਣ ਨਵਾਂ ਸਟਾਫ ਹੈ, ਉਹ ਉਸ ਤਰ੍ਹਾਂ ਹਲੇ ਕੋਈ ਇਸ ਤਰ੍ਹਾਂ ਨਹੀਂ ਹੈਗਾ।
ਜੀ
ਹਲੇ ਤਾਂ ਚਲੋ ਪ- ਦੋ ਦਿਨ ਪਏ ਆ, ਫਿਰ ਪੜਤਾਲ ਕਰਦੇ ਆ ਕਿਸ ਤਰ੍ਹਾਂ ਹੁੰਦੇ ਆ, ਫਿਰ ਪਤਾ ਲੱਗੂ ਮੁਸ਼ਕਲ ਦਾ।
ਠੀਕ ਹੈ sir, thank you sir.
Thank you.
ਹਾਂ।
ਹਾਂ ਮਾਤਾ ਜੀ, ਕੀ ਨਾਮ ਹੈ?
ਗੁਰਜੀਤ ਕੌਰ।
ਹਾਂ, ਤੁਸੀਂ ਬਲਾਕ ਸੰਮਤੀ ਦੇ ਕਾਗਜ਼ ਭਰਨ ਆਏ ਹੋ ਜੀ?
ਹਾਂਜੀ।
ਤੇ ਕਿਸ ਤਰ੍ਹਾਂ ਦਾ ਰਿਹਾ ਤਜਰਬਾ?
ਅ, ਠੀਕ ਰਿਹਾ ਜੀ, ਬਹੁਤ ਵਧੀਆ।
ਅੱਛਾ, ਕੋਈ ਦਿੱਕਤ ਤਾਂ ਨਹੀਂ ਆਈ ਜੀ?
ਨਹੀਂ, ਕੋਈ ਦਿੱਕਤ ਨਹੀਂ ਆਈ ਹੈਗੀ।
ਹਾਂ, ਜਿਸ ਤਰ੍ਹਾਂ ਕੋਈ ਆ ਰਹੀ ਹੈ ਪਹਿਲਾਂ ਕੋਈ ਚੁੱਲ੍ਹਾ ਟੈਕਸ ਜਾਂ ਕੋਈ ਉਸ ਨੂੰ ਲੈ ਕੇ ਕੋਈ?
ਨਹੀਂ, ਕੋਈ ਆਈ ਨਹੀਂ।
ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ?
ਹਾਂ ਹਾਂ, ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ। ਬਹੁਤ ਵਧੀਆ ਫਾਰਮ ਭਰੇ ਗਏ ਨੇ, ਸਾਰਾ ਸਾਈਨ ਵਗੈਰਾ ਸਭ ਉਹਨਾਂ ਨੇ ਚੈੱਕ ਕਰਕੇ ਸਾਡੇ ਕਰਵਾਏ ਨੇ, ਕੋਈ ਦਿੱਕਤ ਨਹੀਂ ਆਈ।
ਅੱਛਾ, ਕਵਰਿੰਗ ਵੀ ਭਰੇ ਗਏ ਆ ਤੁਹਾਡੇ ਵੱਲੋਂ?
ਅ, ਹਾਂਜੀ, ਭਰੇ ਗਏ ਨੇ ਪਿੱਛੇ ਮੇਰੇ।
ਹਾਂ, ਕਿਹੜੇ ਅਹ ਕਿੱਥੋਂ ਭਰੇ ਜੀ ਤੁਸੀਂ?
ਇਹ ਬਰਗਾੜੀ ਹੈਗਾ ਜੀ, ਬਲ- ਹਾਂ, ਬਲਾਕ ਕੋਟਕਪੂਰਾ ਚ ਆ ਜਾਂਦਾ ਬਰਗਾੜੀ ਪਿੰਡ ਜੈਤੋ 'ਚ।
ਤੇ ਕਿਹੜੀ ਪਾਰਟੀ ਕਿਹੜੀ ਵੱਲੋਂ ਭਰੇ ਜੀ?
ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਠੀਕ ਹੈ, ਧੰਨਵਾਦ।
ਹਾਂਜੀ, ਓਕੇ।